ਬੀ ਆਲਸਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬ੍ਰਦਰ ਰਾਜਾ ਵੜਿੰਗ बोल रहे हैं जी ਜੀ ਤੁਹਾਡਾ ਨਾਮ ਆ ਗਿਆ ਭਾਜੀ ਸ਼ੁਕਰ ਹੈ ਮਾਨ ਤੁਸੀਂ ਮੈਨੂੰ ਪਾ ਰਹੇ ਸੀ ਬ੍ਰਦਰ ਘਰੇ ਸਭ ਸੁੱਖ ਸ਼ਾਂਤੀ ਹੈ ਬਸ ਵਧੀਆ ਜੀ ਆਸ਼ੀਰਵਾਦ ਤੁਹਾਡਾ ਬੱਸ ਬਾਲ ਬੱਚੇ ਰਾਜੀ ਹੈ ਬਸ ਵਧੀਆ ਕਿਰਪਾ ਵਾਜੀ ਕਿਰਪਾ ਜੀ ਦੱਸੋ ਬ੍ਰਦਰ ਕੱਲ ਵੀ ਗੋਮਛੂਦਾ ਦੀ ਤਲਾਸ਼ ਹੋ ਗਿਆ ਮੈਂ ਰਾਜਾ ਵੜਿੰਗ ਮੈਂ ਕਿਹਾ ਮੇਰੇ ਭਰਾ ਨੂੰ ਕੀ ਕੰਮ ਪੈ ਗਿਆ ਮੈਂ ਉਹਨੂੰ ਫੋਨ ਕਰਾਂ ਸਪਾਹੀ ਤੇ ਕੁਝ ਲੋਕ ਮੇਰੇ ਕੋਲ ਤਿੰਨ ਚਾਰ ਲੋਕ ਆਏ ਸੀ ਕਿ ਕਈ ਵਾਰ ਆ ਚੁੱਕੇ ਹਾਂ ਜੀ ਉਹ ਕਹਿੰਦੇ ਕਿ ਆਪਣਾ ਐਮਪੀਸਨ ਡੇਨਿੰਗ ਪੈਸ ਕਰਕੇ ਪਬਜੀ ਨਾਲ ਇਬਰਾਦ ਮੈਂ ਚਾਹੁੰਦਾ ਸੀਗਾ ਕਿ ਨਹੀਂ ਮੈਂ ਲੋਕ ਕਦੇ ਕੰਮ ਪੈਰੀ ਬਸੇ ਹੋ ਜਾਂਦੇ ਕਟਿਆਲ ਸਾਹਿਬ ਮੈਨੂੰ ਹੁਕਮ ਕਰੋ ਜੀ ਕਿਹੜੇ ਕੰਮ ਹੈ ਮੈਂ ਉਹਨਾਂ ਦੇ ਘਰੇ ਆਪ ਜਾਇਆ ਉਹਨਾਂ ਜੀ ਤੁਹਾਡੇ ਕੋਲੇ ਵੀ ਆ ਜੰਨਾ ਹੈ ਨੰਬਰ ਦੇ ਦਿਓ ਮੈਨੂੰ ਉਹਨਾਂ ਦੇ ਮੈਂ ਬ੍ਰਦਰ ਕਰ ਲੈਣਾ ਨਹੀਂ ਬਿਲਕੁਲ ਤੁਹਾਨੂੰ ਮੈਂ ਮਿਲਾ ਵੀ ਦਵਾਗਾ ਜੀ ਬੰਦਿਆਂ ਨੂੰ ਤੇ ਹੁਕਮ ਦੀ ਲੋੜ ਨਹੀਂ ਮੈਂ ਖੁਦ ਆ ਜਾਗਾ ਤੁਸੀਂ ਮੈਨੂੰ ਕਮਾਲ ਹੈ ਤੂੰ ਦੋ ਦਿਨਾਂ ਦਾ ਭਾਗ ਦਾ ਫਿਰ ਤੇ ਮੈਂ ਆਪਣੇ ਭਰਾ ਕੋਲੇ ਆਪ ਆ ਜਾਂਦਾ ਕਿੱਥੇ ਆ ਤੁਸੀਂ ਮੈਂ ਤਾਂ ਜੀ ਸ਼ਿਕਰੀ ਨੰਨਾ ਜੀ ਲੁਧਿਆਣੇ ਲੁਧਿਆਣੇ ਸੈਂਟਰਲ ਚ ਅੱਜਕੱਲ ਬੀਜੇਪੀ ਦੇ ਸਪੋਕਸ ਪਰਸਨ ਹੋ ਜੀ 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 ਦਾ ਬੀਜੇਪੀ ਦਾ ਸਪੋਕਸ ਪਰਸਨ ਰਾਜੇ ਵੜਿੰਗ ਨੂੰ ਭਾਲੇ ਹੋਰ ਆਪਾਂ ਨੂੰ ਕੀ ਚਾਹੀਦਾ ਵੀਰੇ ਸਾਡਾ ਭਰਾ ਹੈ ਮੈਂ ਜੀ ਮੈਂ ਜੀ ਠੀਕ ਹੈ ਮੈਂ ਤੁਹਾਡਾ ਘਰ ਦੀ ਤੁਹਾਡੇ ਘਰ ਦੀ ਲੋਕੇਸ਼ਨ ਕੀ ਹੈ ਨਿਵਾਦ ਨਗਰ ਕਿੱਥੇ ਆਪਣਾ ਸ਼ਿਵਾਂਜਿ ਨਗਰ ਦੇ ਵਿੱਚ ਜੀ ਆਪਣਾ ਸੰਚਲਨ ਦੇ ਕੋਲ ਹੀ ਹੈ ਜੇ ਤੁਸੀਂ ਜੇ ਤੁਹਾਨੂੰ ਜ਼ਰੂਰੀ ਕੰਮ ਹੈ ਤਾਂ ਦੱਸੋ ਆ ਹੁਣ ਤੋਂ 2.5 ਘੰਟੇ ਨੂੰ ਤੁਹਾਡੇ ਘਰ ਆ ਜਾ ਮੈਂ ਕਹਾਂ ਜੀ ਤੇ ਮੈਂ ਬੰਦਿਆਂ ਨੂੰ ਬੁਲਾ ਲਾਂਗਾ ਜੀ ਜਦੋਂ ਤੁਸੀਂ ਕਹੋਗੇ ਮੈਂ ਤੁਹਾਡੇ ਕੋਲ ਖੁਦ ਚੱਲ ਕੇ ਆ ਜਾਾਂਗਾ ਬਸ ਉਹਨਾਂ ਦੇ ਕੰਮ ਕਰ ਨਹੀਂ ਨਹੀਂ ਤੁਸੀਂ ਬੰਦਿਆਂ ਨੂੰ ਬੁਲਾ ਲਓ ਮੈਂ ਇਹ ਤੁਸੀਂ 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 ਜਿਹੜੇ ਇੱਕ ਤੇਰੇ ਕੀ ਬੀਜੇਪੀ ਵਾਲਿਆਂ ਨੂੰ ਮੇਨੇ ਕੀ ਲੋੜ ਪੈ ਗਈ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਠੀਕ ਹੀ ਕਰੀ ਮੇਰੇ ਵੱਡੇ ਭਰਾਓ ਚਾਹੇ ਪਾਰਟੀ ਆਪਣੀ ਅਲੱਗ-ਅਲੱਗ ਹੈ ਲੇਕਿਨ ਗੱਲ ਇਹ ਹੈ ਕਿ ਤੁਸੀਂ ਬੀਜੇਪੀ ਵਾਲਿਆਂ ਦਾ ਵੀ ਐਮਪੀਆ ਬੰਗਰ ਵਾਲਿਆਂ ਦਾ ਵੀ ਐਮਪੀਆ ਸਾਰੇ ਨੂੰ ਧਿਆਨ ਦੇਣ ਵਾਲੀ ਐਮਪੀਆ ਬਿਲਕੁਲ ਬਿਲਕੁਲ ਭਾਈ ਬਿਲਕੁਲ ਅੱਛਾ ਕਟਿਆਲੇ ਦੱਸ ਮੈਂ ਵੀਰੇ ਹੁਣ ਸਪੈਸ਼ਲ ਆਪਦੇ ਕੰਮਕਾਰ ਛੱਡ ਕੇ ਤੇਰੇ ਕੋਲ ਸਿੱਧਾ ਆ ਰਿਹਾ ਦੱਸ ਕਿੱਥੇ ਆਵਾਂ ਕਿਉਂਕਿ ਤੂੰ ਇਹ ਦੋ ਦਿਨਾਂ ਦਾ ਭਾਲਦਾ ਫਿਰਦਾ ਦੱਸ ਕਿੱਥੇ ਆ ਮੈਨੂੰ ਅੱਜ ਇਹਨਾਂ ਜਦੋਂ ਮਰਤੀ ਆ ਜਿਹੜੀ ਮੋਸਟ ਕਮ ਹੈ ਮੈਨੂੰ ਆਦੇ ਘਰ ਦੀ ਲੋਕੇਸ਼ਨ ਪੇਜ ਫਿਰ ਮੈਂ ਤੇਰੇ ਕੋਲ ਆ ਰਿਹਾ ਠੀਕ ਹੈ ਜੀ ਧੰਨਵਾਦ ਜੀ ਹਾਂ ਜੀ ਭੇਜੋ ਮੈਨੂੰ ਠੀਕ ਹੈ ਸਰ ਹਾਂ ਦੋ ਟਾਈਮ ਪਹੁੰਚ ਕੇ ਮੈਂ ਸਹੀ ਫਿਰਾਂ ਮੈਂ ਤੁਹਾਨੂੰ ਪੇਜ ਭੇਜੋ ਕਿਹਦੇ ਆ ਜੀ ਸਾਹਿਬ ਭੇਜੋ ਮੇਰੇ ਲਈ ਭੇਜੋ